ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। gurdaspur ਦੇ ਮੁਹੱਲਾ ਇਸਲਾਮਾਬਾਦ 'ਚ ਇੱਕ ਮਜ਼ਦੂਰ ਦੀ ਇੱਕੀ ਲੱਖ ਰੁਪਏ ਦੀ ਲਾਟਰੀ ਨਿਕਲੀ ਹੈ। ਦੱਸ ਦਈਏ ਕਿ ਇਸ ਵਿਅਕਤੀ ਦੇ ਵੱਲੋਂ ਇੱਕ ਦਿਨ ਪਹਿਲਾਂ ਹੀ ਪੰਜਾਹ ਰੁਪਏ ਦੀ ਲਾਟਰੀ ਦੀ ਟਿਕਟ ਖਰੀਦੀ ਸੀ, ਜਿਸ ਦੇ ਚਲਦੇ ਦੂਸਰੇ ਦਿਨ ਇਸ ਵਿਅਕਤੀ ਨੂੰ ਪਤਾ ਚੱਲਿਆ ਕਿ ਇਸ ਦੀ ਇੱਕੀ ਲੱਖ ਰੁਪਏ ਦੀ ਲਾਟਰੀ ਨਿਕਲੀ ਹੈ, ਜਿਸ ਦੇ ਚਲਦੇ ਉਸ ਦੇ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਪਾਇਆ ਜਾ ਰਿਹਾ। ਦੱਸ ਦਈਏ ਕਿ ਵਿਅਕਤੀ ਦਰਅਸਲ ਇੱਕ ਮਜ਼ਦੂਰ ਤਰਸੇਮ ਲਾਲ ਹੈ, ਜੋ ਕਿ ਸੋਫੇ ਬਣਾਉਣ ਦਾ ਕੰਮ ਕਰਦਾ ਹੈ ਅਤੇ ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦਾ ਹੈ ਤਥਾ ਲਗਾਤਾਰ ਇਸ ਵੱਲੋਂ ਲਾਟਰੀ ਦੀ ਖਰੀਦ ਕੀਤੀ ਜਾਂਦੀ ਰਹੀ ਹੈ ਤੇ ਲਾਟਰੀ ਵਿਕਰੇਤਾ ਨੇ ਇਸ ਦਾ ਜ਼ੋਰਦਾਰ ਸਵਾਗਤ ਕੀਤਾ ਹੈ। ਅਤੇ ਦੱਸ ਦਈਏ ਕਿ ਇਸ ਵਿਅਕਤੀ ਨੂੰ ਇੱਕੀ ਲੱਖ ਰੁਪਏ ਦਾ ਜੋ ਇਨਾਮ ਜੋ ਲਾਟਰੀ ਦੇ ਰਾਹੀਂ ਨਿਕਲਿਆ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਮੈਂ ਹਰਕੇਸ਼ ਸ਼ਰਮਾ ਬਮਿਆਲ।
ਮੇਰਾ ਨਾਂ ਤਰਸੇਮ ਲਾਲ ਹੈ ਜੀ। ਲੈਟਰੀ ਕੱਲ੍ਹ ਖਰੀਦੀ ਇਹਨਾਂ ਕੋਲ, ਭਾਈ ਉਹਨਾਂ ਕੋਲ, ਤੇ ਕੱਲ੍ਹ ਹੀ ਲੱਗੀ ਇਹਨਾਂ ਨੂੰ। ਇਸਲਾਮਾਬਾਦ ਮਹੱਲੇ, ਇਸਲਾਮਾਬਾਦ ਮਹੱਲੇ ਸੋਫੇ ਦਾ ਕੰਮ ਕਰਦਾ ਜੀ ਮੈਂ। ਮੈਂ ਲੋਕਲ ਹੀ ਹੁੰਦਾ, ਕੋਠੀ ਦੇ ਘਰ ਕੰਮ ਕਰਦਾ। ਤੇ ਪੰਜਾਹ ਰੁਪਏ ਦੀ ਟਿਕਟ ਜੀ, ਪੰਜਾਹ ਰੁਪਏ ਟਿਕਟ ਲਈ ਸੀ ਭਾਈ ਉਹਨਾਂ ਕੋਲ ਤੇ ਇੱਕੀ ਲੱਖ ਦਾ ਇਨਾਮ ਲੱਗਿਆ ਜੀ।